ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਵੀਡੀਓ ਬਣਾਈ ਆ ਚੁੰਨੀਆਂ ਤੇ ਲੈਸ ਕਿਵੇਂ ਲਾਉਣੀ ਆ। ਇਹ ਆਪਾਂ ਗੁੰਮ ਲੈਸ ਲਾ ਕੇ ਤਿਆਰ ਕਰਾਂਗੇ, ਦੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਆ ਤੇ ਕਈ ਭੈਣਾਂ ਨੂੰ ਇਹ ਲਾਉਣੀ ਬਹੁਤ ਜ਼ਿਆਦਾ ਡਿਫੀਕਲਟ ਲੱਗਦੀ ਆ। ਇੰਨੀ ਜ਼ਿਆਦਾ ਇਹ ਲਾਉਣੀ ਔਖੀ ਨਹੀਂ ਹੈਗੀ, ਪਰ ਜਦੋਂ ਤੁਸੀਂ ਇੱਕ ਦੋ ਵਾਰੀ ਲਾ ਕੇ ਦੇਖੋਗੇ ਤਾਂ ਤੁਹਾਨੂੰ ਬਹੁਤ ਜ਼ਿਆਦਾ ਸੌਖੀ ਲੱਗੂਗੀ। ਸੋ ਸਭ ਤੋਂ ਪਹਿਲਾਂ ਆਪਾਂ ਇਹ ਦੁਪੱਟੇ ਦੇ ਜਿਹੜੀਆਂ ਆਪਾਂ ਲੜਾਂ ਨੂੰ ਮੋੜਾਂਗੇ, ਲੜ ਹੀ ਮੋੜਨੇ ਪੈਂਦੇ ਨੇ, ਕੰਨੀਆਂ ਆਪਣੇ ਆਪ ਜਲਦੀ ਸੈੱਟ ਹੋ ਜਾਂਦੀਆਂ ਨੇ, ਉਹਨਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਅਤੇ ਇਹ ਜਿਹੜੇ ਲੜ ਨੇ ਇਹਨਾਂ ਨੂੰ ਆਪਾਂ ਡਬਲ ਵਾਰੀ ਫੋਲਡ ਕਰਾਂਗੇ। ਕਈ ਵਾਰ ਕਿਸੇ ਕਿਸੇ ਦੁਪੱਟੇ 'ਤੇ ਆਪਾਂ ਸਿੰਗਲ ਵਾਰੀ ਵੀ ਫੋਲਡ ਕਰ ਸਕਦੇ ਹੁੰਦੇ ਹਾਂ ਜੇਕਰ ਲੈਸ ਚੌੜੀ ਹੋਵੇ। ਅਤੇ ਹੁਣ ਚੌੜੀ ਜਿਹੜੀ ਲੈਸ ਆ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਆਪਣੀ ਬਾਹਲੀ ਜ਼ਿਆਦਾ ਚੌੜੀ ਨਹੀਂ ਅਤੇ ਬਾਹਲੀ ਬਰੀਕ ਵੀ ਨਹੀਂ ਹੈਗੀ। ਸੋ ਇੱਥੇ ਆਪਾਂ ਨੂੰ ਲੋੜ ਆ ਵੀ ਜਿਹੜੇ ਮੈਂ ਕਿਨਾਰੀਆਂ ਮੋੜਦੀ ਹਾਂ, ਇਹ ਜੇ ਡਬਲ ਮੋੜੀਆਂ ਹੋਣਗੀਆਂ ਤਾਂ ਜ਼ਿਆਦਾ ਫਿਨਿਸ਼ਿੰਗ ਆਊਗੀ। ਅਤੇ ਆਪਾਂ ਇੱਕ ਪਾਸੇ ਦੇ ਲੜ ਆ ਜਿਹੜੇ ਉਹ ਫੋਲਡ ਕਰ ਲਏ ਆ, ਹੁਣ ਆਪਾਂ ਦੂਸਰੇ ਲੜ ਨੂੰ ਫੋਲਡ ਕਰਾਂਗੇ। ਇਹ ਕੰਮ ਕਰਨ ਤੋਂ ਬਾਅਦ ਹੀ ਆਪਾਂ ਜਿਹੜੀ ਲੈਸ ਲਾਉਣੀ ਆ ਉਹ ਸਟਾਰਟ ਕਰਾਂਗੇ। ਇਹ ਜਿਹੜਾ ਦੁਪੱਟਾ ਆ ਇਹ ਕੋਟੇ ਡੋਰੀਏ ਦਾ ਆ, ਮਤਲਬ ਕਹਿਣ ਦਾ ਵੀ ਕਾਟਨ ਦੇ ਵਿੱਚ ਪੈ ਜਾਂਦਾ, ਕਾਟਨ ਸਟੱਫ 'ਚ ਆ। ਪਰ ਜੇ ਆਪਾਂ ਸਿੰਥੈਟਿਕ ਕੱਪੜੇ ਦੇ ਉੱਤੇ ਲੈਸ ਲਾਉਂਦੇ ਆ, ਉਹ ਥੋੜ੍ਹੀ ਜਿਹੀ ਤਿਲਕਦੀ ਰਹਿੰਦੀ ਆ ਮਸ਼ੀਨ ਤੋਂ, ਥੋੜ੍ਹੀ ਡਿਫੀਕਲਟ ਹੋ ਜਾਂਦੀ ਆ, ਪਰ ਕਾਟਨ ਵਾਲੇ 'ਤੇ ਬਿਲਕੁਲ ਹੀ ਆਸਾਨੀ ਨਾਲ ਲੱਗ ਜਾਂਦਾ। ਹੁਣ ਆਪਾਂ ਨੇ ਲਾਉਣੀ ਆ ਇਹ ਵਾਲੀ ਲੈਸ, ਠੀਕ ਆ। ਇਹ ਨਾ ਜ਼ਿਆਦਾ ਮੋਟੀ ਆ ਅਤੇ ਨਾ ਜ਼ਿਆਦਾ ਪਤਲੀ ਆ। ਹੁਣ ਆਪਾਂ ਇਹਨੂੰ ਦੁਪੱਟੇ ਦੇ ਲੜ ਦੇ ਉੱਤੇ ਸੈੱਟ ਕਰਾਂਗੇ। ਲੜ ਦੇ ਉੱਪਰ ਆਪਾਂ ਜਿੱਥੋਂ ਲੜ ਸ਼ੁਰੂ ਹੁੰਦਾ ਉੱਥੋਂ ਨਹੀਂ, ਥੋੜ੍ਹਾ ਜਿਹਾ ਪਿੱਛੇ ਹਟਵਾਂ ਆਪਾਂ ਸਿੱਧੀ ਸਾਈਡ ਪੁੱਠੀ ਲੈਸ ਰੱਖਣੀ ਆ ਅਤੇ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡ ਕਰ ਲੈਣਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਆ। ਅਤੇ ਅੱਧਾ ਕੁ ਇੰਚ ਦਾ ਕੱਪੜਾ ਛੱਡ ਕੇ ਇਹਨੀ ਸੀਣ ਲਾ ਲੈਣੀ ਆ। ਅਤੇ ਤੁਸੀਂ ਇਹ ਚੀਜ਼ ਦਾ ਖਿਆਲ ਰੱਖਣਾ ਕਿ ਤੁਸੀਂ ਲੈਸ ਕਿੰਨੀ ਕੁ ਦਿਖਾਉਣੀ ਚਾਹੁੰਦੇ ਹੋ ਅਤੇ ਫਿਰ ਸਾਰੀ ਲੈਸ ਤੁਸੀਂ ਉਨੀ ਕੁ ਹੀ ਵਿਜ਼ੀਬਲ ਕਰਨੀ ਆ। ਇਹ ਚੀਜ਼ ਦਾ ਪਹਿਲਾਂ ਖਿਆਲ ਰੱਖ ਲਿਓ, ਠੀਕ ਆ। ਇਹ ਜਿਹੜੀ ਲੈਸ ਆ ਇਹ ਆਪਾਂ ਸੈੱਟ ਕਰਕੇ ਲੜਾਂ ਤੋਂ ਲਾਵਾਂਗੇ। ਅਤੇ ਇਹਦੇ ਵਿੱਚ ਸਭ ਤੋਂ ਜ਼ਰੂਰੀ ਇਹ ਹੁੰਦਾ ਵੀ ਜਿਹੜਾ ਇਹਦਾ ਐਜ ਆ ਉਹ ਬਿਲਕੁਲ 90 ਡਿਗਰੀ ਦੇ ਐਂਗਲ 'ਤੇ ਹੋਣਾ ਚਾਹੀਦਾ ਆ, ਫਿਰ ਦੁਪੱਟੇ 'ਤੇ ਲੈਸ ਲੱਗੀ ਬਹੁਤ ਸੋਹਣੀ ਲੱਗਦੀ ਹੈ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਪਣੀ ਮਤਲਬ ਦੁਪੱਟੇ ਦਾ ਐਂਗਲ ਆ ਜਿਹੜਾ ਉਹ ਬਿਲਕੁਲ ਪਰਫੈਕਟ ਬਣਿਆ ਆ। ਜਦੋਂ ਦੁਪੱਟੇ ਉੱਪਰ ਲੈਸ ਲਾਉਣੀ ਆ ਤਾਂ ਆਹੀ ਦੋ ਤਿੰਨ ਗੱਲਾਂ ਦਾ ਖਿਆਲ ਤੁਸੀਂ ਜ਼ਰੂਰ ਰੱਖਣਾ ਆ। ਇੱਕ ਤਾਂ ਜਿਹੜਾ ਤੁਸੀਂ ਕੱਪੜਾ ਫੋਲਡ ਕੀਤਾ ਆ ਉਹ ਮਤਲਬ ਅੱਧਾ ਇੰਚ ਪੂਰੇ ਦੁਪੱਟੇ ਦੇ ਆਲੇ ਦੁਆਲੇ ਅੱਧਾ ਇੰਚ ਹੀ ਹੋਣਾ ਚਾਹੀਦਾ, ਇਹ ਨਹੀਂ ਵੀ ਕਿਤੋਂ 1 ਇੰਚ ਵਧਾਤਾ, ਕਿਤੇ ਅੱਧੇ ਤੋਂ ਵੀ ਘੱਟ ਕਰਤਾ। ਸੋ ਇੱਕੋ ਜਿਹਾ ਹੀ ਕੱਪੜਾ ਰੱਖਣਾ ਆ, ਤਾਂ ਹੀ ਲੈਸ ਬਰਾਬਰ ਲੱਗੂਗੀ, ਨਹੀਂ ਫਿਰ ਉਹ ਕਿਤੋਂ ਵੱਧ ਕਿਤੋਂ ਘੱਟ ਦਿਖਣੀ ਸ਼ੁਰੂ ਹੋ ਜਾਂਦੀ ਆ, ਫਿਰ ਉਹ ਐਂ ਲੱਗਦੀ ਆ ਜਿਵੇਂ ਕਿਸੇ ਅਣਜਾਣ ਨੇ ਲਾਈ ਹੁੰਦੀ ਆ।
ਹੁਣ ਆਪਾਂ ਇਸ ਤਰੀਕੇ ਦੇ ਨਾਲ ਹੀ ਸਾਰੇ ਦੁਪੱਟੇ ਦੇ ਆਲੇ ਦੁਆਲੇ ਲੈਸ ਲਾ ਕੇ ਤਿਆਰ ਕਰ ਲਾਂਗੇ। ਇਹ ਸਿੰਗਲ ਸੀਨ ਲਾ ਲਾਂਗੇ ਸਭ ਤੋਂ ਪਹਿਲਾਂ। ਜਦੋਂ ਇਹ ਸਾਰੀ ਆਪਣੀ ਲੈਸ ਜਿਹੜੀ ਲੱਗ ਕੇ ਤਿਆਰ ਹੋਊਗੀ, ਫਿਰ ਉਸ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ ਅੱਗੇ ਕੀ ਕਰਨਾ ਆ। ਅੱਜ ਕੱਲ੍ਹ ਮਤਲਬ ਬਹੁਤ ਜ਼ਿਆਦਾ ਦੁਪੱਟਿਆਂ 'ਤੇ ਲੈਸਾਂ ਲੱਗ ਰਹੀਆਂ ਨੇ, ਕੋਈ ਵੀ ਦੁਪੱਟਾ ਬਿਨਾਂ ਲੈਸ ਤੋਂ ਨਹੀਂ ਹੁੰਦਾ। ਜਾਂ ਤਾਂ ਆਪਾਂ ਜਦੋਂ ਸੂਟ ਲੈਂਦੇ ਹਾਂ ਉਦੋਂ ਲੱਗੇ ਹੁੰਦੇ ਨੇ, ਪਰ ਜੇ ਨਹੀਂ ਸੂਟ ਦੇ ਨਾਲ ਲੱਗੀ ਹੁੰਦੀ ਤਾਂ ਬਾਅਦ ਵਿੱਚ ਹਰ ਕਿਸੇ ਦੀ ਲਾਈ ਹੁੰਦੀ ਆ। ਲੱਗੀਆਂ ਹੋਈਆਂ ਬਹੁਤ ਸੋਹਣੀਆਂ ਲੱਗਦੀਆਂ ਨੇ, ਹਰੇਕ ਦਾ ਦਿਲ ਕਰਦਾ ਵੀ ਸਾਡੇ ਦੁਪੱਟੇ 'ਤੇ ਲੈਸ ਲੱਗੀ ਹੋਵੇ। ਪਰ ਫਿਰ ਜੇ ਆਪਾਂ ਟੇਲਰ ਤੋਂ ਲਗਵਾਉਂਦੇ ਹਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਜੇ ਮਤਲਬ ਬਹੁਤ ਘੱਟ ਵੀ ਪੈਸੇ ਲੈਂਦੇ ਨੇ ਜਿਹੜੇ ਟੇਲਰ, ਤਾਂ ਘੱਟੋ ਘੱਟ 200-200 ਤੱਕ ਚੁੰਨੀਆਂ ਦੀ ਲੈਸ ਲੱਗਦੀ ਆ। ਸੋ ਜੇਕਰ ਤੁਸੀਂ ਆਪ ਲਾਉਣੀ ਸਿੱਖ ਜਾਵੋ ਤਾਂ ਤੁਹਾਡੇ ਬੁਟੀਕ ਦੇ ਜਿਹੜੇ ਤੁਸੀਂ ਪੈਸੇ ਦਿੰਦੇ ਹੋ ਤੁਹਾਡੇ ਬਚ ਸਕਦੇ ਨੇ ਅਤੇ ਤੁਹਾਡੇ ਸ਼ੌਂਕ ਵੀ ਪੂਰੇ ਹੋ ਸਕਦੇ ਨੇ। ਇਸ ਕਰਕੇ ਮੇਰੀਆਂ ਵੀਡੀਓਜ਼ ਨੂੰ ਧਿਆਨ ਨਾਲ ਦੇਖਿਆ ਕਰੋ। ਜਿਹੜੀਆਂ ਭੈਣਾਂ ਨੂੰ ਬਿਲਕੁਲ ਵੀ ਸਿਲਾਈ ਨਹੀਂ ਆਉਂਦੀ, ਦੇਖ ਕੇ ਉਹ ਵੀ ਸਿੱਖ ਸਕਦੀਆਂ ਨੇ, ਕਿਉਂਕਿ ਮੇਰੇ ਦੱਸਣ ਦਾ ਤਰੀਕਾ ਬਹੁਤ ਸਿੰਪਲ ਹੁੰਦਾ। ਮੈਂ ਕੋਈ ਇੱਦਾਂ ਨਹੀਂ ਦੱਸਦੀ ਵੀ ਤੁਹਾਨੂੰ ਸਮਝ ਨਾ ਆਵੇ। ਕੱਲੀ ਕੱਲੀ ਚੀਜ਼ ਮੈਂ ਪੂਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਂ ਇਹ ਵੀਡੀਓ 'ਚ ਫੇਰ ਦੁਬਾਰਾ ਤੋਂ ਕਹਿੰਦੀ ਹਾਂ ਵੀ ਜੇ ਤੁਹਾਨੂੰ ਕੁਝ ਵੀ ਨਹੀਂ ਪਤਾ ਲੱਗਦਾ ਹੁੰਦਾ ਤਾਂ ਮੈਨੂੰ ਵੀਡੀਓ ਦੇ ਨੀਚੇ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਸਾਨੂੰ ਵੀਡੀਓ 'ਚ ਆਹ ਜਗ੍ਹਾ ਤੋਂ ਕੁਛ ਨਹੀਂ ਪਤਾ ਲੱਗਿਆ ਸੀ। ਆਪਾਂ ਤੁਹਾਡੇ ਨਾਲ ਜ਼ਰੂਰ ਉਹ ਚੀਜ਼ ਸ਼ੇਅਰ ਕਰਾਂਗੇ ਜਿੱਥੋਂ ਮਤਲਬ ਤੁਹਾਨੂੰ ਨਹੀਂ ਪਤਾ ਲੱਗਦਾ। ਹੁਣ ਇਹ ਆਪਣੇ ਐਜ ਦੇਖ ਲਓ ਬਣ ਕੇ ਤਿਆਰ ਹੋ ਗਏ ਅਤੇ ਆਪਣੇ ਦੁਪੱਟੇ ਦੇ ਸਾਰੇ ਪਾਸੇ ਇੱਕ ਇੱਕ ਵਾਰੀ ਜਿਹੜੀ ਲੈਸ ਆ ਉਹ ਲੱਗ ਚੁੱਕੀ ਆ। ਹੁਣ ਆਪਾਂ ਲੈਸ ਦੇ ਉੱਪਰ ਦਾਮੀ ਸੀਨ ਲਾਵਾਂਗੇ ਦੁਪੱਟੇ ਦੀ ਦੂਜੀ ਸਾਈਡ ਕਰਕੇ। ਇਹ ਦੁਪੱਟੇ ਦਾ ਸਿੱਧੀ ਸਾਈਡ ਆ ਅਤੇ ਇਹਦੇ ਨਾਲ ਆ ਜਿਹੜੇ ਦੁਪੱਟੇ ਦੇ ਉੱਤੇ ਫਿਨਿਸ਼ਿੰਗ ਵੀ ਆ ਜਾਂਦੀ ਆ ਅਤੇ ਜਿਹੜੀ ਆਪਾਂ ਲੈਸ ਲਾਈ ਆ ਦਾਮੀ ਸੀਨ ਲਾਉਣ ਦੇ ਨਾਲ ਉਹਨੂੰ ਹੋਰ ਜ਼ਿਆਦਾ ਸਪੋਰਟ ਮਿਲ ਜਾਂਦੀ ਆ ਅਤੇ ਲੱਗੀ ਹੋਈ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਚੁੰਨੀ ਦੇ ਉੱਤੇ ਜਿਹੜੀ ਲੈਸ ਆ ਉਹ ਲਾਉਣ ਦੀ ਟਰਾਈ ਕਰਕੇ ਦੇਖਿਓ। ਤੁਸੀਂ ਦੁਪੱਟੇ 'ਤੇ ਨਹੀਂ ਲਾਉਣੀ, ਤੁਹਾਡੇ ਘਰੇ ਕੋਈ ਐਕਸਟਰਾ ਫੈਬਰਿਕ ਪਿਆ ਹੋਊਗਾ ਤਾਂ ਤੁਸੀਂ ਇਸ ਤਰੀਕੇ ਨਾਲ ਲਾਉਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਬੇਸ਼ੱਕ ਉਹ ਦੁਪੱਟਾ ਨਾ ਹੋਵੇ, ਕਿਸੇ ਕੱਪੜੇ 'ਤੇ ਲਾਉਣ ਦੀ ਕੋਸ਼ਿਸ਼ ਕਰਿਓ, ਪਰ ਤਰੀਕਾ ਇਹੀ ਯੂਜ਼ ਕਰਿਓ। ਅਤੇ ਹੁਣ ਆਪਣੇ ਜਿਹੜਾ ਦੁਪੱਟਾ ਉਹ 'ਤੇ ਲੈਸ ਲੱਗ ਕੇ ਤਿਆਰ ਹੋ ਗਈ। Thank.